ਸਤਿ ਸ਼੍ਰੀ ਅਕਾਲ ਦੋਸਤੋ, welcome to Doorstep Education Point. ਉਮੀਦ ਮੈਂ ਇਹੀ ਕਰੂੰਗਾ ਤੁਸੀਂ ਸਾਰੇ ਬਹੁਤ ਹੀ ਵਧੀਆ ਹੋਣੇ ਆ। ਅੱਜ ਦੀ ਵੀਡੀਓ ਵਿੱਚ ਗੱਲ ਕਰਨ ਜਾ ਰਹੇ ਹਾਂ ਕਿ ਜਿਨ੍ਹਾਂ ਸਾਥੀਆਂ ਦਾ ਪੜ੍ਹਨ ਦਾ ਦਿਲ ਬਿਲਕੁਲ ਵੀ ਨਹੀਂ ਕਰ ਰਿਹਾ, ਜਿਵੇਂ ਕਿ ਆਪਾਂ ਗੱਲ ਕਰਦੇ ਹਾਂ ਸਿਰਫ ਤੇ ਸਿਰਫ ਟੀਚਿੰਗ ਐਗਜ਼ਾਮਸ ਦੀ, ਜਿਵੇਂ ਕਿ ਮਾਸਟਰ ਕਾਡਰ, ETT cadre ਜਾਂ ਫਿਰ Lecturer Cadre. ਵੈਸੇ ਮੈਂ ਇਸ ਵੀਡੀਓ ਵਿੱਚ ਇਹ ਨਹੀਂ ਦੱਸਣ ਜਾ ਰਿਹਾ ਕਿ ਇਹਨਾਂ ਪ੍ਰੀਖਿਆਵਾਂ ਦੇ ਨੋਟੀਫਿਕੇਸ਼ਨ ਕਦੋਂ ਆਉਣੇ ਆ, ਕਿਉਂਕਿ ਮੈਨੂੰ ਵੀ ਇਸ ਬਾਰੇ ਕੋਈ ਜਾਣਕਾਰੀ ਨਹੀਂ ਹੈਗੀ। ਇਹ ਗੱਲ ਮੈਂ ਪਹਿਲਾਂ ਹੀ ਦੱਸ ਰਿਹਾ। ਐਂਡ ਇਸ ਵੀਡੀਓ ਨੂੰ ਮੈਂ ਉਹਨਾਂ ਸਾਥੀਆਂ ਲਈ ਬਣਾ ਰਿਹਾ ਜਿਨ੍ਹਾਂ ਸਾਥੀਆਂ ਨੂੰ ਮੇਰੀਆਂ ਗੱਲਾਂ ਸੁਣ ਕੇ ਮੋਟੀਵੇਸ਼ਨ ਮਿਲਦੀ ਹੈ, ਮੇਰੀਆਂ ਗੱਲਾਂ ਸੁਣਨ ਤੋਂ ਬਾਅਦ ਉਹਨਾਂ ਦੇ ਅੰਦਰ ਜੋਸ਼ ਭਰ ਜਾਂਦਾ ਆ। ਐਂਡ ਕਿਸੇ ਸਾਥੀ ਨੇ ਸਨੈਪਚੈਟ ਤੇ ਮੈਨੂੰ ਮੈਸੇਜ ਵੀ ਕੀਤਾ ਸੀਗਾ, ਆਪਣੇ ਚੈਨਲ ਦਾ ਇੱਕ ਸਨੈਪਚੈਟ ਹੈਂਡਲ ਵੀ ਹੈ, ਉੱਥੇ ਮੈਸੇਜ ਆਇਆ ਕਿ ਸਰ, ਮੈਂ ਇੰਨੇ ਚਿਰ ਤੋਂ ਕਹਿ ਰਹੀ ਹਾਂ, ਕੋਈ ਮੈਡਮ ਹੋਣਗੇ, ਕਿ ਪਲੀਜ਼ ਕੋਈ ਮੋਟੀਵੇਸ਼ਨ ਵੀਡੀਓ ਬਣਾਓ ਸਾਡੇ ਮਾਸਟਰ ਕਾਡਰ ਵਾਸਤੇ। ਤੇ ਮੈਂ ਕਿਹਾ ਚਲੋ ਠੀਕ ਹੈ, ਮੈਂ ਬਣਾ ਦਿੰਨਾ ਆ। ਟਾਈਮ ਹੋਇਆ ਵਾ ਹੁਣ 10:20, ਤਰੀਕ ਹੈਗੀ ਆ ਅੱਜ 5 ਅਪ੍ਰੈਲ 2025। ਵੈਸੇ ਤੁਸੀਂ ਇੱਕ ਕੋਟ ਜ਼ਰੂਰ ਪੜ੍ਹਿਆ ਹੋਊਗਾ ਕਿ ਹਰ ਦਿਨ ਕੀਤੀ ਥੋੜ੍ਹੀ ਮਿਹਨਤ ਵੱਡੇ ਨਤੀਜੇ ਲੈ ਕੇ ਆਉਂਦੀ ਹੈ। ਜੇਕਰ ਤੁਸੀਂ ਅੱਜ ਤੋਂ ਹੀ ਥੋੜ੍ਹੀ ਥੋੜ੍ਹੀ ਮਿਹਨਤ ਕਰਦੇ ਹੋ, ਫਿਰ ਜਾ ਕੇ ਤੁਹਾਨੂੰ ਜਿਹੜਾ ਰਿਜ਼ਲਟ ਹੈਗਾ ਆ ਉਹ ਵਧੀਆ ਵੇਖਣ ਨੂੰ ਮਿਲੇਗਾ। ਕਹਿਣ ਦਾ ਭਾਵ ਇਹ, ਜੇਕਰ ਇਹਨਾਂ ਪ੍ਰੀਖਿਆਵਾਂ ਦੀ ਨੋਟੀਫਿਕੇਸ਼ਨ ਬਾਰੇ ਤੁਹਾਨੂੰ ਕੋਈ ਜਾਣਕਾਰੀ ਨਹੀਂ ਮਿਲ ਰਹੀ, ਬਟ ਕੀ ਤੁਸੀਂ ਪ੍ਰਿਪੇਅਰਡ ਹੈਗੇ ਹੋ? ਕੀ ਤੁਹਾਡੀ ਜਿਹੜੀ ਤਿਆਰੀ ਹੈਗੀ ਆ ਉਹ ਚੱਲ ਰਹੀ ਹੈ? ਵੈਸੇ ਮੈਂ ਇਸ ਗੱਲ ਨੂੰ ਵੀ ਸਮਝ ਸਕਦਾ ਹਾਂ ਕਿ ਜਦੋਂ ਤੱਕ ਸਾਨੂੰ ਕੋਈ ਹਿੰਟ ਨਾ ਮਿਲੇ, ਮੋਟੀਵੇਸ਼ਨ ਨਾ ਮਿਲੇ, ਜਾਂ ਫਿਰ ਸਾਨੂੰ ਕੋਈ ਉਮੀਦ ਦਿਸੇ ਹੀ ਨਾ ਕਿ ਯਾਰ ਨੋਟੀਫਿਕੇਸ਼ਨ ਆਊਗਾ ਕਦੋਂ, ਕੋਈ ਅੰਦਾਜ਼ਾ ਵੀ ਨਾ ਹੋਵੇ, ਕਿਤੇ ਨਾ ਕਿਤੇ ਤਿਆਰੀ ਕਰਨ ਦਾ ਜਿਹੜਾ ਕੰਮ ਹੈਗਾ ਆ ਉਹ ਮੁਸ਼ਕਿਲ ਹੁੰਦਾ ਆ। ਆਪਣੇ ਪੰਜਾਬ ਦੇ ਵਿੱਚ ਬਹੁਤ ਸਾਰੇ ਕੋਚਿੰਗ ਸੈਂਟਰ ਹੈਗੇ ਆ ਜਿੱਥੇ ਬਹੁਤ ਸਾਰੇ ਸਟੂਡੈਂਟ ਹੋਣਗੇ, ਤਿਆਰੀ ਕਰ ਰਹੇ ਹੋਣੇ ਆ, ਬਟ ਕੁਝ ਇਹੋ ਜਿਹੇ ਸਾਥੀ ਵੀ ਹੈਗੇ ਨੇ ਜਿਹੜੇ ਕਿ ਸੈਲਫ ਸਟੱਡੀ ਨਾਲ ਤਿਆਰੀ ਕਰ ਰਹੇ ਆ। ਬਟ ਸੈਲਫ ਸਟੱਡੀ ਦੇ ਨਾਲ ਤਿਆਰੀ ਕਰਦੇ ਕਰਦੇ ਕਦੇ ਕਦਾਈ ਮੋਟੀਵੇਸ਼ਨ ਦੀ ਘਾਟ ਵੀ ਹੋ ਜਾਂਦੀ ਹੈ, ਕਿਉਂਕਿ ਉਹਨਾਂ ਨੂੰ ਕੋਈ ਮੋਟੀਵੇਟ ਕਰਨ ਵਾਲਾ ਹੁੰਦਾ ਨਹੀਂ। ਬਟ ਤੁਸੀਂ ਇਸ ਤਰ੍ਹਾਂ ਬਿਲਕੁਲ ਵੀ ਨਹੀਂ ਸੋਚਣਾ, ਕਿਉਂਕਿ ਟਾਈਮ ਟੂ ਟਾਈਮ ਆਪਣੇ ਇਸ ਚੈਨਲ ਤੇ ਇਹੋ ਜਿਹੀਆਂ ਜਿਹੜੀਆਂ ਵੀਡੀਓਜ਼ ਨੇ ਉਹ ਤਾਂ ਪ੍ਰੋਵਾਈਡ ਕੀਤੀਆਂ ਹੀ ਜਾਂਦੀਆਂ ਨੇ। ਹੁਣ ਮੁੜ ਕੇ ਆਪਾਂ ਆਉਂਦੇ ਹਾਂ ਆਪਣੇ ਟੌਪਿਕ ਤੇ। ਮੈਂ ਗੱਲ ਕਰ ਰਿਹਾ ਸੀਗਾ ਕਿ ਹਰ ਦਿਨ ਕੀਤੀ ਥੋੜ੍ਹੀ ਮਿਹਨਤ ਵੱਡੇ ਨਤੀਜੇ ਲੈ ਕੇ ਆਉਂਦੀ ਹੈ। ਜੇਕਰ ਤੁਸੀਂ ਅੱਜ ਦੇ ਟਾਈਮ ਵਿੱਚ ਵਿਹਲੇ ਬੈਠੇ ਹੋ ਕਿ ਪਤਾ ਨਹੀਂ ਸਰਕਾਰ ਨੇ ਨੋਟੀਫਿਕੇਸ਼ਨ ਕੱਢਣਾ ਜਾਂ ਫਿਰ ਨਹੀਂ ਕੱਢਣਾ, ਜੇਕਰ ਮੈਂ ਆਪਦੀ ਥਿੰਕਿੰਗ ਦੱਸਾਂ ਤਾਂ ਮੈਨੂੰ ਲੱਗਦਾ ਆ ਕਿ ਕੁਝ ਟਾਈਮ ਤੱਕ ਜਿਹੜੀ ਸਰਕਾਰ ਹੋਊਗੀ ਇਲੈਕਸ਼ਨ ਮੋਡ ਵਿੱਚ ਆ ਜਾਊਗੀ, ਕਿਉਂਕਿ ਤੁਹਾਨੂੰ ਸਾਰਿਆਂ ਨੂੰ ਪਤਾ ਸਰਕਾਰ ਕੋਲ ਇੱਕ ਬ੍ਰਹਮਾਸਤਰ ਹੁੰਦਾ ਆ, ਜਿਵੇਂ ਕਿ ਇਲੈਕਸ਼ਨਾਂ ਤੋਂ ਪਹਿਲਾਂ ਇਹਨਾਂ ਨੇ ਪੋਸਟਾਂ ਕੱਢਣੀਆਂ ਹੁੰਦੀਆਂ ਨੇ। ਸੋ ਉਮੀਦ ਤਾਂ ਕਰ ਸਕਦੇ ਹਾਂ ਕਿ ਇਲੈਕਸ਼ਨਾਂ ਤੋਂ ਪਹਿਲਾਂ ਪਹਿਲਾਂ ਜਿਹੜੀਆਂ ਪੋਸਟਾਂ ਨੇ ਉਹ ਤੁਹਾਨੂੰ ਵੇਖਣ ਨੂੰ ਮਿਲਣਗੀਆਂ। ਮਤਲਬ ਇਹਦਾ ਇਹ ਤਾਂ ਹੈ ਨਹੀਂ ਕਿ ਕਦੇ ਜ਼ਿੰਦਗੀ ਵਿੱਚ ਜਾਂ ਫਿਰ ਕਦੇ ਲਾਈਫ ਦੇ ਵਿੱਚ ਹੁਣ ਪੋਸਟਾਂ ਆਉਣਗੀਆਂ ਹੀ ਨਹੀਂ। ਜੇਕਰ ਪਹਿਲਾਂ 41 ਕਾਰਡ ਭਰਤੀ ਆਈ, 2392 ਭਰਤੀ ਆਈ, 37-4 ਭਰਤੀ ਆਈ ਜਾਂ ਫਿਰ ਉਸ ਤੋਂ ਪਹਿਲਾਂ 35-82 ਭਰਤੀ ਆਈ, ਕਿਉਂਕਿ ਰਿਟਾਇਰਮੈਂਟਸ ਵੀ ਹੁੰਦੀਆਂ ਨੇ।
ਰਿਟਾਇਰਮੈਂਟਸ ਤੋਂ ਬਾਅਦ ਪੋਸਟਾਂ ਖਾਲੀ ਵੀ ਹੁੰਦੀਆਂ ਨੇ ਐਂਡ ਉਹਨਾਂ ਨੂੰ ਫਿਲ ਕਰਨ ਦੇ ਲਈ ਸਰਕਾਰ ਨੂੰ ਜਿਹੜੇ ਨਵੇਂ ਨਵੇਂ ਨੋਟੀਫਿਕੇਸ਼ਨ ਹੈਗੇ ਆ ਜੀ, ਉਹ ਤਾਂ ਜਾਰੀ ਕਰਨੇ ਹੀ ਪੈਂਦੇ ਨੇ। ਸੋ ਜੇਕਰ ਆਪਾਂ ਇਹਨਾਂ ਸਾਰੀਆਂ ਗੱਲਾਂ ਨੂੰ ਧਿਆਨ ਵਿੱਚ ਰੱਖੀਏ ਤਾਂ ਮੈਂ ਇਹੀ ਸਮਝਦਾ ਹਾਂ ਕਿ ਤੁਹਾਨੂੰ ਆਪਣੇ ਪੇਪਰ ਦੀ ਜਿਹੜੀ ਤਿਆਰੀ ਹੈਗੀ ਆ, ਉਹ ਕਰ ਲੈਣੀ ਚਾਹੀਦੀ ਹੈ। ਜੇਕਰ ਤੁਸੀਂ ਟਾਈਮ ਵੇਸਟ ਕਰ ਰਹੇ ਹੋ ਕਿ ਮੇਰੇ ਕੋਲ ਮਟੀਰੀਅਲ ਹੈ ਨਹੀਂਗਾ, ਮੈਂ ਕੋਚਿੰਗ ਨਹੀਂ ਲੈ ਸਕਦਾ, ਮੇਰੇ ਕੋਲ ਕੋਈ ਰਿਸੋਰਸਸ ਨਹੀਂ ਹੈਗੇ, ਬਟ ਤੁਹਾਡੇ ਕੋਲ ਡਾਟਾ ਹੈਗਾ ਆ। ਜੇਕਰ ਤੁਸੀਂ ਇਸ ਵੀਡੀਓ ਨੂੰ ਦੇਖ ਪਾ ਰਹੇ ਹੋ, ਇਹਦਾ ਮਤਲਬ ਤੁਹਾਡੇ ਕੋਲ ਮੋਬਾਈਲ ਫੋਨ ਹੈਗਾ ਆ, ਤੁਹਾਡੇ ਕੋਲ ਡਾਟਾ ਵੀ ਹੈ। ਅੱਜ ਕੱਲ੍ਹ ਡਾਟਾ ਪੈਕਸ ਵੀ ਦੇਖੋ ਕਿੰਨੇ ਮਹਿੰਗੇ ਹੋਏ ਪਏ ਆ। ਤੁਸੀਂ ਇਸ ਡਾਟਾ ਨੂੰ ਆਪਦੀ ਸਟੱਡੀ ਲਈ ਯੂਜ਼ ਕਰ ਸਕਦੇ ਹੋ। ਵਿਕੀਪੀਡੀਆ ਹੈ, ਚੈਟ ਜੀਪੀਟੀ ਹੈ, YouTube ਹੈ। ਐਂਡ ਪ੍ਰੀਵੀਅਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸਿਆ ਵੀ ਸੀ, ਜੇਕਰ ਤੁਹਾਨੂੰ YouTube ਦੇ ਉੱਤੇ, ਕਾਫੀ ਸਾਰੇ ਸਾਥੀ ਮੇਰੀ ਇਸ ਵੀਡੀਓ ਨੂੰ YouTube app ਤੇ ਦੇਖ ਰਹੇ ਹੋਣੇ ਆ ਤੇ ਉੱਥੇ ਮੈਨੂੰ ਪਤਾ ਆ ਕਿ ਉੱਥੇ ਐਡਸ ਬਹੁਤ ਆਉਂਦੀਆਂ ਨੇ। ਜੇਕਰ ਤੁਸੀਂ ਇਹਨਾਂ ਚੀਜ਼ਾਂ ਤੋਂ ਬਚਣਾ ਚਾਹੁੰਦੇ ਹੋ, ਮੈਂ ਇੱਕ ਨਾ ਦੱਸਿਆ ਸੀਗਾ, ਪਲੇ ਸਟੋਰ ਤੇ ਕੋਈ ਬਰੇਵ ਬਰਾਊਜ਼ਰ ਦੇਖਣ ਨੂੰ ਮਿਲੇਗਾ। ਜੇਕਰ ਤੁਸੀਂ ਉਸ ਨੂੰ ਡਾਊਨਲੋਡ ਕਰ ਲੈਂਦੇ ਹੋ, ਉੱਥੇ YouTube ਚਲਾਉਂਦੇ ਹੋ, ਉੱਥੇ ਤੁਹਾਨੂੰ ਕੋਈ ਵੀ ਇੰਟਰਰਪਸ਼ਨ ਦੇਖਣ ਨੂੰ ਨਹੀਂ ਮਿਲੇਗੀ। ਸੋ ਤੁਸੀਂ ਉਸ ਬਰਾਊਜ਼ਰ ਨੂੰ ਡਾਊਨਲੋਡ ਕਰੋ, ਉਹਨੂੰ ਯੂਜ਼ ਕਰੋ। YouTube ਤੇ ਇੰਨਾ ਗਿਆਨ ਦਾ ਖਜ਼ਾਨਾ ਭਰਿਆ ਪਿਆ। ਕੁਝ ਸਾਥੀਆਂ ਨੂੰ ਸਮਝ ਹੀ ਨਹੀਂ ਆਉਂਦੀ ਵੀ ਅਸੀਂ ਤਿਆਰੀ ਕਿੱਥੋਂ ਕਰੀਏ, ਕਿੱਥੋਂ ਸ਼ੁਰੂਆਤ ਕਰੀਏ। ਤੁਸੀਂ ਆਪਦਾ ਸਿਲੇਬਸ ਡਾਊਨਲੋਡ ਕਰੋ। ਮੰਨ ਲਓ ਕਿਸੇ ਸਾਥੀ ਨੇ ਮਾਸਟਰ ਕਾਡਰ ਪੇਪਰ ਦੀ ਤਿਆਰੀ ਕਰਨੀ ਹੈ ਤੇ ਉਹਨੇ ਆਪਦਾ ਸਿਲੇਬਸ ਡਾਊਨਲੋਡ ਕੀਤਾ, ਦੇਖਿਆ ਕਿ ਸਿਲੇਬਸ ਵਿੱਚ ਹੈ ਕੀ, ਉਹਨੂੰ ਗੂਗਲ ਕੀਤਾ, YouTube ਤੇ ਸਰਚ ਕੀਤਾ, ਕੀ ਤੁਹਾਨੂੰ ਉਹ ਚੀਜ਼ ਨਹੀਂ ਲੱਭੇਗੀ? ਮਿਲ ਹੀ ਜਾਣੀ ਆ। ਸੋ ਇਸ ਤਰੀਕੇ ਦੇ ਨਾਲ ਤੁਸੀਂ ਆਪਦੇ ਪੇਪਰ ਦੀ ਜਿਹੜੀ ਤਿਆਰੀ ਹੈਗੀ ਆ, ਉਹ ਕਰਦੇ ਰਹੋ। ਜੇਕਰ ਤੁਸੀਂ ਸੋਚੋਗੇ ਕਿ ਜਦੋਂ ਨੋਟੀਫਿਕੇਸ਼ਨ ਆਇਆ ਅਸੀਂ ਉਦੋਂ ਹੀ ਤਿਆਰੀ ਸਟਾਰਟ ਕਰਨੀ ਹੈ, ਫਿਰ ਤਾਂ ਜਿਹੜੀ ਤੁਹਾਡੀ ਤਿਆਰੀ ਹੈਗੀ ਆ ਪ੍ਰੋਪਰ ਢੰਗ ਨਾਲ ਨਹੀਂ ਹੋ ਪਾਉਣੀ ਤੇ ਬਾਅਦ ਵਿੱਚ ਸਿਰਫ ਤੇ ਸਿਰਫ ਪਛਤਾਵਾ ਰਹਿ ਜਾਣਾ ਆ। ਜੇਕਰ ਤੁਹਾਡੇ ਕੋਲ ਕੋਈ ਹੋਰ ਆਪਸ਼ਨ ਹੈਗੀ ਹੈ ਕਿ ਚਲੋ ਠੀਕ ਹੈ ਯਾਰ, ਮੈਂ ਮਾਸਟਰ ਕਾਡਰ ਦੀ ਤਿਆਰੀ ਨਹੀਂ ਕਰਨੀ, ETT cadre ਜਾਂ ਫਿਰ lecturer cadre ਦੀ ਤਿਆਰੀ ਨਹੀਂ ਕਰਨੀ, ਮੇਰੇ ਕੋਲ ਹੋਰ ਆਪਸ਼ਨਾਂ ਹੈਗੀਆਂ ਨੇ, ਮੈਂ ਆਪਦਾ ਬਿਜ਼ਨਸ ਸਟਾਰਟ ਕਰ ਸਕਦਾ ਹਾਂ, ਉਹਨਾਂ ਦੇ ਲਈ ਮੈਂ ਇਹ ਵੀਡੀਓ ਨਹੀਂ ਬਣਾ ਰਿਹਾ। ਜਿਨ੍ਹਾਂ ਕੋਲ ਕੋਈ ਆਪਸ਼ਨ ਹੈ ਹੀ ਨਹੀਂ ਜ਼ਿੰਦਗੀ ਵਿੱਚ, ਸਿਰਫ ਤੇ ਸਿਰਫ ਉਹਨਾਂ ਨੇ ਟੀਚਿੰਗ ਲਾਈਨ ਵਿੱਚ ਹੀ ਜਾਣਾ ਆ, ਇਹ ਵੀਡੀਓ ਸਿਰਫ ਤੇ ਸਿਰਫ ਉਹਨਾਂ ਸਾਥੀਆਂ ਲਈ ਹੀ ਹੈ। ਤੁਹਾਡੀ ਤਿਆਰੀ ਇਸ ਤਰ੍ਹਾਂ ਹੋਣੀ ਚਾਹੀਦੀ ਹੈ ਕਿ ਜੇ ਕੱਲ ਨੂੰ ਨੋਟੀਫਿਕੇਸ਼ਨ ਆ ਗਿਆ ਤੇ ਤੁਸੀਂ ਜੇਕਰ ਐਗਜ਼ਾਮ ਵਿੱਚ ਅਪੀਅਰ ਹੋਏ ਤਾਂ ਤੁਹਾਡਾ ਨਾਮ ਜਿਹੜਾ ਹੈਗਾ ਆ ਸਭ ਤੋਂ ਪਹਿਲਾਂ ਆਉਣਾ ਚਾਹੀਦਾ ਆ। ਤੁਹਾਡੀ ਤਿਆਰੀ ਕੁਝ ਇਸ ਤਰੀਕੇ ਨਾਲ ਹੋਣੀ ਚਾਹੀਦੀ ਹੈ ਕਿ ਭਾਵੇਂ ਮੇਰਾ ਕੱਲ ਨੂੰ ਪੇਪਰ ਲੈ ਲਓ, ਮੇਰੀ ਤਾਂ ਤਿਆਰੀ ਪੂਰੀ ਹੈਗੀ ਹੈ। ਤੇ ਜਿਨ੍ਹਾਂ ਸਾਥੀਆਂ ਦੀ ਤਿਆਰੀ ਪੂਰੀ ਹੈ, ਉਹ ਆਪਦੀ ਦੁਹਰਾਈ ਤੇ ਪ੍ਰੈਕਟਿਸ ਤੇ ਜ਼ੋਰ ਦਿਓ। ਸੋ ਇਹਨਾਂ ਚੀਜ਼ਾਂ ਨੂੰ, ਨਿੱਕੀਆਂ ਨਿੱਕੀਆਂ ਚੀਜ਼ਾਂ ਹੁੰਦੀਆਂ ਨੇ, ਕੰਸਿਸਟੈਂਸੀ ਜਿਹੜੀ ਹੈਗੀ ਆ ਇਹ ਬਣਾ ਕੇ ਤੁਸੀਂ ਜ਼ਰੂਰ ਰੱਖੋ। ਵੈਸੇ ਮੈਂ ਅੱਜ ਬੜੇ ਦਿਨਾਂ ਬਾਅਦ ਇਸ ਵੀਡੀਓ ਨੂੰ ਰਿਕਾਰਡ ਕਰ ਰਿਹਾ। ਮੈਂ ਤੁਹਾਨੂੰ ਦੱਸ ਹੀ ਦਿੱਤਾ ਆ, ਕਿਸੇ ਸਾਥੀ ਨੇ ਮੈਸੇਜ ਕੀਤਾ ਸੀਗਾ ਕਿ ਸਰ ਪਲੀਜ਼ ਇਸ ਟੌਪਿਕ ਤੇ ਵੀਡੀਓ ਬਣਾ ਦਿੱਤੀ ਜਾਵੇ, ਐਂਡ ਅੱਜ ਰਾਤ ਨੂੰ ਹੀ ਮੈਂ ਹੁਣੇ ਇਸ ਵੀਡੀਓ ਨੂੰ ਅਪਲੋਡ ਵੀ ਕਰ ਦੂੰਗਾ। ਹੋਪ ਸੋ ਕਿਤੇ ਨਾ ਕਿਤੇ ਇਸ ਵੀਡੀਓ ਨੇ ਤੁਹਾਡੀ ਤਿਆਰੀ ਵਿੱਚ ਹੈਲਪ ਜ਼ਰੂਰ ਕਰਨੀ ਹੈ। ਡਾਇਰੈਕਟਲੀ ਸਬਜੈਕਟ ਵਾਈਜ਼ ਤਾਂ ਨਹੀਂ, ਬਟ ਮੋਟੀਵੇਸ਼ਨ ਵਾਲੇ ਮਾਮਲੇ ਵਿੱਚ ਹੋ ਸਕਦਾ ਹੈ ਕਿ ਦੋ ਚਾਰ ਸਾਥੀਆਂ ਨੂੰ ਮੇਰੀਆਂ ਗੱਲਾਂ ਸੁਣਨ ਤੋਂ ਬਾਅਦ ਕੋਈ ਨਾ ਕੋਈ ਮੋਟੀਵੇਸ਼ਨ ਜ਼ਰੂਰ ਮਿਲੀ ਹੋਣੀ ਆ। ਜੇਕਰ ਤੁਸੀਂ ਮੋਟੀਵੇਟਿਡ ਫੀਲ ਕਰਦੇ ਹੋ ਤਾਂ ਆਪਦੀ ਜਿਹੜੀ ਤਿਆਰੀ ਹੈਗੀ ਆ, ਟਾਈਮ ਵੇਸਟ ਨਾ ਕਰਕੇ ਆਪਦੇ ਪੇਪਰ ਦੀ ਤਿਆਰੀ ਸ਼ੁਰੂ ਕਰ ਦਿਵੋ। ਕਿਸੇ ਹੋਰ ਟੌਪਿਕ ਤੇ ਵੀਡੀਓ ਬਣਾਉਣ ਦੇ ਲਈ ਤੁਸੀਂ ਕਮੈਂਟ ਸੈਕਸ਼ਨ ਵਿੱਚ ਆਪਦੇ ਸੁਝਾਅ ਦੇ ਸਕਦੇ ਹੋ ਤੇ ਮੈਨੂੰ ਦਿਓ ਇਜਾਜ਼ਤ। Thank you so much for watching. God bless you all.